ਸੁਲਤਾਨਪੁਰ ਲੋਧੀ ਦੇ ਵਿੱਚ ਜਿਹੜੀ ਘਟਨਾ ਵਾਪਰੀ ਉਸ ਨੂੰ ਲੈ ਕੇ ਐਸਜੀਪੀਸੀ ਦੇ ਵੱਲੋਂ ਲਗਾਤਾਰ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਉਥੇ ਹੀ ਦੱਸਦੀ ਹੈ ਕਿ ਸਰਕਾਰਾਂ ਦੇ ਖਿਲਾਫ ਜਿਹੜਾ ਪ੍ਰਦਰਸ਼ਨ ਆ ਕੀਤਾ ਜਾ ਰਿਹਾ ਹੈ ਤੇ ਸੁਲਤਾਨਪੁਰ ਲੋਧੀ ਦੇ ਵਿੱਚ ਅੱਜ ਜੋ ਘਟਨਾ ਵਾਪਰੀ ਸੀ ਉਸ ਨੂੰ ਲੈ ਕੇ ਜਿਹੜਾ ਐਸਜੀਪੀਸੀ ਦਾ ਧਰਨਾ ਲਗਾਇਆ ਜਾ ਰਿਹਾ ਤੇ ਅੱਜ ਪੂਰੇ 16 ਦਿਨ ਹੋ ਗਏ ਨੇ ਇਸ ਧਰਨੇ ਨੂੰ ਲਗਾਏ ਨੂੰ ਪਰੰਤੂ ਇਸ ਦੇ ਬਾਬੋ ਜੀ ਦੇ ਵੀ ਕਿਸੇ ਵੀ ਸਰਕਾਰ ਦੇ ਵੱਲੋਂ ਇਸ ਗੱਲ ਨੂੰ ਲੈ ਕੇ ਇਨਸਾਫ ਜਿਹੜਾ ਨਹੀਂ ਦਿੱਤਾ ਜਾ ਰਿਹਾ ਤੇ ਉੱਥੇ ਸਿੱਖ ਜਥੇਬੰਦੀਆਂ ਦੇ ਵੱਲੋਂ ਇਨਸਾਫ ਦੀ ਜਿਹੜੀ ਮੰਗਾਂ ਕੀਤੀ ਜਾ ਰਹੀ ਹੈ ਅਤੇ ਸਿੱਖ ਜਥੇਬੰਦੀਆਂ ਦੇ ਵੱਲੋਂ ਲਗਾਤਾਰ ਸਰਕਾਰਾਂ ਤੇ ਨਿਸ਼ਾਨੇ ਵਿਸਾਦੇ ਗਏ ਨੇ ਅਤੇ ਉਹਨਾਂ ਨੇ ਕਿਹਾ ਹੈ ਕਿ ਜਿਹੜੀ ਗੁਰੂ ਘਰਾਂ ਦੇ ਵਿੱਚ ਘਟਨਾ ਵਾਪਰੀ ਉਸ ਨੂੰ ਲੈ ਕੇ ਹਜੇ ਤੱਕ ਸ ਕਾਰਾਂ ਨੇ ਚੁੱਪਵਟੀ ਹੋਈ ਹੈ ਤੇ ਇਨਸਾਫ ਦੀ ਮੰਗ ਨੂੰ ਲੈ ਕੇ ਸਿੱਖ ਜਥੇਬੰਦੀਆਂ ਪੂਰੀਆਂ ਤਰ੍ਹਾਂ ਉਹਨਾਂ ਦੇ ਵੱਲੋਂ ਜਿਹੜਾ ਇਸ ਗੱਲ ਨੂੰ ਲੈ ਕੇ ਰੋਸ ਆ ਕੀਤਾ ਜਾ ਰਿਹਾ ਹੈ ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਸਿੱਖ ਜਥੇਬੰਦੀਆਂ ਦਾ ਕੀ ਕਹਿਣਾ ਪੰਜਾਬ ਦੀ ਸਰਕਾਰ ਦੀ ਪੁਲਿਸ ਨੇ ਆ ਕੇ ਅੰਦਰ ਗੋਲੀਆਂ ਵੀ ਚਲਾਈਆਂ ਤੇ ਇੱਕ ਸ੍ਰੀ ਖਾਨਪੜ ਸਾਹਿਬ ਨੂੰ ਖੰਡਨ ਕਰਨ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਉਹ ਵਰਤਾਰਾ ਤੇ ਉਹ ਰੂਪ ਧਾਰਿਆ ਜਿਹੜਾ ਕਿਸੇ ਵੇਲੇ ਅਹਿਮਦ ਸ਼ਾਹ ਅਬਦਾਲੀ ਤੇ ਜਕਰੀਆ ਖਾਨ ਆ ਗਏ ਆ ਕੇ ਗੁਰਦੁਆਰੇ ਤੇ ਹਮਲਾ ਕਰਦੇ ਸੀ ਤੇ ਗੁਰੂ ਦੇ ਸਿੱਖ ਗੁਰਦੁਆਰਾ ਸਾਹਿਬ ਦੀ ਸ਼ਾਨ ਸ਼ੌਕਤ ਨੂੰ ਬਹਾਰ ਰੱਖਣਾ ਤੇ ਆਪਣੀਆਂ ਕੁਰਬਾਨੀਆਂ ਵੀ ਦਿੰਦੇ ਸੀ ਤੇ ਉਹਨਾਂ ਨੂੰ ਜਿਧਕਾਉਂਦੇ ਇਹ ਗੱਡੀਆਂ ਇਹਨਾਂ ਨੇ ਉਸ ਸਮੇਂ ਨੂੰ 17ਵੀਂ ਸਦੀ ਤੋਂ ਆ 21ਵੀਂ ਸਦੀ ਆ ਗਈ ਇਹਨਾਂ ਨੂੰ ਅਕਲ ਨਹੀਂ ਆਈ ਇੱਕ ਆਪਣੇ ਦੇਸ਼ ਦੀ ਆਪਣੀ ਸਰਕਾਰ ਚੁਣੀ ਹੋਵੇ ਆਪਣੀ ਪੰਜਾਬ ਦੀ ਸਰਕਾਰ ਹੋਵੇ ਜੀ ਦਾ ਗ੍ਰਹਿ ਮੰਤਰੀ ਵੀ ਪੰਜਾਬ ਦਾ ਤੇ ਮੁੱਖ ਮੰਤਰੀ ਵੀ ਪੰਜਾਬ ਦਾ ਜਿਹਦੇ ਕੋ ਦੋਵੇਂ ਗੱਲਾਂ ਹੋਣ ਉਹਦੇ ਹੁਕਮਾਂ ਦੇ ਨਾਲ ਸ਼ਾਂਤਮਈ ਤਰੀਕੇ ਨਾਲ ਅੰਦਰ ਗੁਰੂ ਦੀ ਬਾਣੀ ਦਾ ਪ੍ਰਵਾਹ ਹੋ ਰਿਹਾ ਹੋਵੇ ਇਹ ਬਾਹਰੋਂ ਜਾ ਕੇ ਗੋਲੀਆਂ ਚਲਾਉਂਦੇ ਆ ਕੋਈ ਗਾੜੀ ਗੋਲੀ ਚਲਾਉਣ ਵਾਲਾ ਹੈ ਨਹੀਂ ਜਿਨ੍ਹਾਂ ਨੇ ਇਹਨੂੰ ਕਾਊਂਟਰ ਅਟੈਕ ਕੀਤਾ ਹੋਵੇ ਐਡੇ ਹੋਛੇ ਐਡੇ ਕਮ ਅਖਲਤ ਐਡੀ ਦਰਿੰਦਗੀ ਦੇ ਨਾਲ ਇਹਨਾਂ ਗੋਲੀਆਂ ਚਲਾਈਆਂ ਇਹਨਾਂ ਨੂੰ ਆਪਣੇ ਦਾ ਤੇ ਦੂਜੇ ਦਾ ਨਹੀਂ ਪਤਾ ਲੱਗਾ ਆਪਣੀਆਂ ਗੋਲੀਆਂ ਨਾਲ ਆਪਣੇ ਹੀ ਬੰਦੇ ਫਟੜ ਕਰਲੇ ਨਾਲੇ ਆਪਣਾ ਬੰਦਾ ਆ ਕੇ ਨਾ ਪੁਲਿਸ ਵਾਲਾ ਮਾਰ ਲਿਆ ਇਹ ਬਹੁਤ ਜਿਹੜੀ ਸਰਕਾਰ ਅੱਜ ਦੀ ਸਾਡੇ ਤੇ ਰਾਜ ਕਰਦੀ ਜਿਹਦਾ ਮੁਖੀ ਤਦਾ ਭਗਵੰਤ ਸਿੰਘ ਮਾਨ ਆ ਇਹ ਹੁਣ ਗ੍ਰਹਿ ਮੰਤਰੀ ਵੀ ਆ ਤੇ ਮੁੱਖ ਮੰਤਰੀ ਵੀ ਪੰਜਾਬ ਦਾ ਇਹਨਾਂ ਲੋਕਾਂ ਨੇ ਬੈਬਲ ਕਲਾਂ ਦਾ ਤੇ ਕਪੂਰਸਾ ਦਾ ਆਪਣਾ ਕੋਟਕਪੂਰੇ ਦਾ ਇਹਨਾਂ ਨੇ ਉਹ ਰੌਲਾ ਪਾਇਆ ਉਹ ਜੇ ਇੱਕ ਵੱਖਰੀ ਗੱਲ ਸੀ ਇੱਕ ਸੜਕ ਸੀ ਇੱਕ ਚਰਾਇਆ ਸੀ ਜਿੱਥੇ ਸੰਗਤ ਬੈਠੀ ਸੀ ਉੱਥੇ ਕੀ ਹੋਇਆ ਕੀ ਨਹੀਂ ਪਤਾ ਲੱਗਾ ਜੇ ਤੱਕ ਕਿਸੇ ਨੇ ਕੋਈ ਉਹ ਬੰਨੇ ਗੱਲ ਨਹੀਂ ਸਾਂਝੀ ਕੀਤੀ ਹਮੇਸ਼ਾ ਇੱਕੋ ਹੀ ਗੱਲ ਕਰੀ ਗਈ ਕਿ ਕਾਲੀ ਦਲ ਨੇ ਅਸਲੀਅਤ ਨੂੰ ਮਟਾਉਣ ਦੀ ਕੋਸ਼ਿਸ਼ ਕੀਤੀ ਆ 5 ਸਾਲ ਕਾਂਗਰਸ ਦੀ ਸਰਕਾਰ ਇੱਥੇ ਰਹੀ ਉਹਨਾਂ ਨੇ ਕੋਈ ਗੱਲ ਕਿਸੇ ਬੰਨੇ ਨਹੀਂ ਲਾਈ ਸਾਡੀ ਤਾਂ ਡੂਢ ਸਾਲ ਰਹੀ ਉਹਨਾਂ ਕੋ ਤਾਂ ਨਹੀਂ ਲੱਗੀ ਜਿੰਨਾ ਕੋ ਪੂਰੇ 5 ਸਾਲ ਲੱਗੀ ਆ ਸਾਨੂੰ ਬਲੇਮ ਕਰਦੇ ਤੋਂ ਸਵਾਏ ਕਾਲੀ ਦਲ ਦੀ ਸਰਕਾਰ ਨੂੰ ਬਲੇਮ ਕਰਦੇ ਤੋਂ ਸਵਾਏ ਉਹਨਾਂ ਨੇ ਕੋਈ ਕੰਮ ਨਹੀਂ ਕੀਤਾ ਆ ਜਿਹੜਾਂ ਦਾ ਇਹ ਮੈਂ ਇੱਕ ਹਫ਼ਤੇ ਦੇ ਵਿੱਚ ਸਾਰੇ ਜਿਹੜੇ ਦੋਸ਼ੀ ਐ ਮੈਂ ਪਰਦਾ ਫਾਸ਼ ਕਰਕੇ ਮੈਂ ਅਦਾਲਤ ਵਿੱਚ ਦੇ ਦੂੰਗਾ ਇਹਦੇ 2 ਸਾਲ ਲੰਘੇ ਆ ਝੂਠ ਮਾਰਨ ਵਾਲੇ ਬੰਦੇ ਦੇ 2 ਸਾਲਾਂ ਬਾਅਦ ਅੱਜ ਤੱਕ ਕੋਈ ਗੱਲ ਨਹੀਂ ਇਹਨੇ ਕੀਤੀ ਵੀ ਆ ਅਸਲ ਗੱਲ ਆ ਵਾ ਇਹ ਜਿਹੜਾ ਉੱਥੇ 2 ਹਫ਼ਤਿਆਂ ਦੀ ਗੱਲ ਕਰਦਾ ਜਿਹੜੇ 2 ਸਾਲ ਚ ਜੇ ਸਾਡੇ ਜਿਉਂਤਾ ਹੀ ਆ ਤੇ ਸਾਡੀ ਸਰਕਾਰ ਨੂੰ ਸਾਡੇ ਮੁੱਖ ਮੰਤਰੀ ਨੂੰ ਸਾਡੇ ਗ੍ਰਹਿ ਮੰਤਰੀ ਨੂੰ ਕਟਾਰੇ 'ਚ ਖੜਾ ਕਰਤਾ ਕੋਈ ਗੱਲ ਹੈ ਨਹੀਂ ਸੀ ਸਿਰਫ ਪ੍ਰਪੋਗੰਡਾ ਸੀ ਉਦੋਂ ਇਲੈਕਸ਼ਨ ਦਾ ਇੱਕ ਵੇਵ ਇਹਨਾਂ ਬਣਾਉਣੇ ਹੀ ਵੀ ਇਹਨਾਂ ਬੇਦੀਬੀ ਕੀਤੀ ਹੈ ਬੜਾ ਰੌਲਾ ਇਹਨਾਂ ਨੇ ਪਾਇਆ ਤੇ ਬੜੇ ਪ੍ਰਕਾਰ ਦੇ ਰੌਲੇ ਪਾਏ ਆ ਜਿਹੜਾ ਤੁਹਾਡੇ ਸਾਹਮਣੇ ਅੱਜ ਅੱਜ 15ਵਾਂ 16ਵਾਂ ਦਿਨ ਹੋ ਗਿਆ ਆ ਇੱਥੇ ਧਰਨਾ ਲਾ ਕੇ ਬੈਠੇ ਹੋ ਸਰਕਾਰ ਵੀ ਇਹਦੀ ਤੇ ਗ੍ਰਹਿ ਮੰਤਰੀ ਵੀ ਇਹ ਮੁੱਖ ਮੰਤਰੀ ਵੀ ਇਹ ਤੇ ਪੁਲਿਸ ਵੀ ਇਹਦੀ ਹੁਣ ਤੱਕ ਕਿਉਂ ਨਹੀਂ ਇਹਨਾਂ ਨੇ ਇਸ ਚੀਜ਼ ਦਾ ਇਹ ਕਿਉਂ ਨਹੀਂ ਹੁਣ ਤੱਕ ਇਹਦਾ ਪੂਰਾ ਕੰਮ ਕੀਤੀ ਇਨਕੁਆਰੀ ਕਿਉਂ ਨਹੀਂ ਕਰੇ ਇਨਕੁਆਰੀ ਕਿਉਂ ਨਹੀਂ ਕਰਾਉਂਦਾ ਇਹ ਕਿਉਂ ਇਸ ਤਰ੍ਹਾਂ ਆਇਆ ਕੀ ਲੋੜ ਸੀ ਇਸ ਗੱਲ ਦੀ ਰਾਤ ਗੋਲੀ ਚਲਾਉਣ ਦੀ ਕੀ ਲੋੜ ਸੀ ਅਸੀਂ ਕੋਈ ਬਾਹਰ ਅਬਦਲੀ ਨਹੀਂ ਸਾਡੇ ਅੰਦਰ ਬੈਠੀ ਸੀ ਜਿੱਤੇ ਗੋਲੀਆਂ ਨੇ ਚਲਾਉਣੀ ਸੀ ਇਸ ਸ਼ਹਿਰ ਦੇ ਸਾਰੇ ਬਸ਼ਿੰਦੇ ਆ ਇਸ ਇਲਾਕੇ ਦੇ ਬਸ਼ਿੰਦੇ ਆ ਜਿਹੜੇ ਗੁਰੂ ਮਹਾਰਾਜ ਦੀ ਅੰਦਰ ਉਹਨੇ ਜਿਹੋਰੀਓਂ ਚ ਬੈਠੇ ਖਣਪੜ ਸਾਹਿਬ ਦੇ ਜਾਫਕਾਰੇ ਸੀ ਉਹਨਾਂ ਦੇ ਹੱਥੇ ਤੇ ਗੋਲੀ ਚਲਾਉਣ ਦਾ ਮਤਲਬ ਕੀ ਸੀ ਇਹਨੇ ਇਹਨੇ ਜਿਤਨਾ ਭਾਦੀਏ ਕਿਸੇ ਚੀਜ਼ ਨੂੰ ਪਹਿਣਾ ਹੋਵੇ ਤਾਂ ਕਈ ਨਹੀਂ ਚੱਕਣ ਜੱਥ ਪੈ ਜਾਂਦਾ ਗੋਲੀਆਂ ਚਲਾਤੀ ਆਪਣੇ ਦੇ ਮਾਰ ਲੀਆਂ ਹੁਣ ਖਮੋਸ਼ ਹੋ ਕੇ ਬੈਠਾ ਕਿਉਂ ਮਾਰੀਆਂ ਨਾ ਆਪਣੇ ਭਾਈਆਂ ਨੂੰ ਗੋਲੀਆਂ ਕਿਉਂ ਇਹਨਾਂ ਸਾਡੇ ਬੰਦਿਆਂ ਦੇ ਗੋਲੀਆਂ ਚਲਾਈਆਂ ਕਿਉਂ ਗੁਰੂ ਘਰ ਦੇ ਵਿੱਚ ਆ ਕੇ ਇਹਨਾਂ ਜੁੱਤੀਆਂ ਸੋਏ ਵੜ ਕੇ ਬੇਦਬੀ ਕੀਤੀ ਆ ਇਹ ਉਹ ਦਿਨੋਂ ਵੀ ਘੋਰ ਅਪਮਾਨ ਨੇ ਕੀਤਾ ਵਾ ਜਿਹੜਾ ਅੱਜ ਖਮੋਸ਼ ਹੋ ਕੇ ਚੁੱਪ ਕਰਕੇ ਬੈਠਾ ਇਹਨੂੰ ਮਾਰ ਦੇਣਾ ਪਊਗਾ ਅੱਜ ਨਹੀਂ ਤੇ ਕੱਲ ਇਨੂੰ ਜਵਾਬ ਜਨਾ ਪਊਗਾ ਇਹ ਕੋਈ ਬਲੂ ਸਟਾਰ ਰਿਐਕਸ਼ਨ ਹੈ ਨਾ ਉਦੋਂ ਦੇ ਕਰ ਲਿਆ ਜੋ ਕਰਨ ਚੋਤੀਆਂ ਸਮੇਤ ਹਰਮੰਦਰ ਸਾਹਿਬ ਚ ਵੜ ਕੇ ਗੁਰਦਰਾ ਸਾਹਿਬ ਚੌਕੀ ਪੈਂਤੀ ਗੁਰਦਰਾਜ ਉਦਨ ਗਏ ਉਹ ਤੇ ਚਲੋ ਹਿੰਦੁਸਤਾਨ ਦੀ ਸਰਕਾਰ ਸੀ ਇਹ ਤਾਂ ਸਾਡੇ ਪੰਜਾਬ ਦਾ ਸੀ ਇਹਦੇ ਪੰਜਾਬ ਆਲਿਆ ਲੋਕਾਂ ਨੇ ਚੁਣ ਕੇ ਆਪਣਾ ਮੁੱਖ ਮੰਤਰੀ ਬਣਾਇਆ ਇਹਦੀ ਕੋਈ ਜ਼ਿੰਮੇਵਾਰੀ ਬਣਦੀ ਆ ਰਾਤ ਨੂੰ ਅੱਬੜਵਾਏ ਉੱਠ ਕੇ ਕੋਈ ਪੁਲਿਸ ਨੂੰ ਆਰਡਰ ਦੇ ਦਿਓ ਕੋਈ ਡੀਸੀ ਨੂੰ ਆਰਡਰ ਦੇ ਦਿਓ ਇਹ ਕੋਈ ਮੁੱਖ ਮੰਤਰੀਆਂ ਦਾ ਕੰਮ ਨਹੀਂਗਾ ਮੁੱਖ ਮੰਤਰੀ ਇੱਕ ਮੀਟਿੰਗ ਸੱਦਦਾ ਚਾਰ-ਚਾਰ ਘੰਟੇ ਵਿਚਾਰਾਂ ਕਰਦੇ ਆ ਫੇਰ ਕਿਸੇ ਸਿੱਟੇ ਤੇ ਪਹੁੰਚਦੇ ਆ ਤੇ ਫੇਰ ਕੋਈ ਐਕਸ਼ਨ ਹੁੰਦਾ ਇਹਨੇ ਤਾਂ ਕੋਈ ਸੋਚਿਆ ਹੀ ਨਹੀਂ ਪਤਾ ਨਹੀਂ ਜਦੋਂ ਕਿਤੇ ਭੰਗ ਲੱਸੀ ਉਸੇ ਵੜੇ ਨੇ ਦਾਦਾ ਆਰਡਰ ਕਰਤਾ ਵੀ ਉੱਥੇ ਲਾ ਕਰ ਦਿਓ ਜਾ ਕੇ ਹੋਰ ਇਹ ਤੋਂ ਸવાય ਇਹ ਕੋਈ ਗੱਲ ਨਹੀਂ ਹੋ ਰਹੀ ਅੱਬੜ ਵਾਏ ਉੱਠਿਆ ਪਤਾ ਨਹੀਂ ਕੀ ਦੀ ਇਹਨੂੰ ਪਾਣ ਲੱਗੀ ਇਹਨੇ ਦਾਦਾ ਬਹੁਤ ਸੇ ਅਟੈਕ ਕਰਤਾ ਗੱਲ ਬਹੁਤ ਮਾੜੀ ਹੋਈ ਆ ਜਿੰਨਾ ਨਿੰਦੀ ਇਹ ਉਨੀ ਥੋੜੀ ਆ ਇਹ ਉਹ ਹੋਰ ਬੇਇਜ਼ਤੀ ਕੀਤੀ ਹੈ ਇਹਦੀ ਸਜ਼ਾ ਵੀ ਇਹਨੂੰ ਜ਼ਰੂਰ ਮਿਲੂ ਅੱਜ ਨਹੀਂ ਤਾਂ ਕੱਲ੍ਹ